ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਨਿਕਲੇ ਆਪਣੇ ਗਾਰਡਨ 'ਚ ਤੇ ਸਾਡੇ ਨਾ ਬੈਂਗਣ ਕਾਫੀ ਹੋਏ ਸੀਗੇ, ਤਾਂ ਆਪਾਂ ਬੈਂਗਣ ਤੋੜੂੰਗੇ ਤੇ ਮਿਰਚਾਂ ਵੀ ਹੋਈਆਂ ਥੋੜੀਆਂ, ਉਹ ਵੀ ਤੋੜੂੰਗੇ। ਤੇ ਜੋੜਨ ਆ ਰਿਹਾ ਮੇਰੀ ਹੈਲਪ ਕਰਨ। ਸ਼ੂ ਪਾਉਂਦਾ ਸੀਗਾ, ਕਹਿੰਦਾ ਮੈਂ ਆਉਂਦਾ ਆ, ਕਿਉਂਕਿ ਪਿਛਲੀ ਵਾਰ ਦਾ ਹੋਇਆ ਨਾ, ਬੈਂਗਣ ਬਹੁਤ ਛੋਟੇ ਛੋਟੇ ਸੀਗੇ ਤਾਂ ਬਾਬੂ ਜੀ ਨੇ ਕੀ ਕੀਤਾ, ਸਾਰੇ ਘਰ ਦੇ ਬਿਜ਼ੀ ਸੀ ਤਾਂ ਬੈਕਯਾਰਡ 'ਚ ਆ ਕੇ ਬੈਕਯਾਰਡ 'ਚ ਆ ਕੇ ਬੈਂਗਣ ਵੀ ਕਾਫੀ ਤੋੜ ਦਿੱਤੇ। ਛੋਟੇ ਛੋਟੇ ਬੇਬੀ ਬੈਂਗਣ ਸਾਰੇ ਸੀਗੇ, ਉਹ ਵੀ ਤੋੜ ਦਿੱਤੇ ਤੇ ਮਿਰਚਾਂ ਵੀ ਤੋੜ ਤੋੜ ਕੇ ਥੱਲੇ ਛੱਡ ਦਿੱਤੀਆਂ। ਬਾਅਦ 'ਚ ਕਹਿੰਦਾ ਮੈਂ ਤਾਂ ਸਬਜ਼ੀਆਂ ਤੋੜਦਾ ਸੀਗਾ। ਜੋੜਨ ਆ ਜਾਓ। ਸਾਡੇ ਅਮਰੂਦ ਮੈਂ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਸੋਹਣੇ ਹੋਏ ਆ। ਇਹਨਾਂ ਦਾ ਰੰਗ ਵੀ ਚੇਂਜ ਹੋ ਗਿਆ, ਹੁਣ ਸਾਈਜ਼ ਵੀ ਇਹਨਾਂ ਦਾ ਵੱਡਾ ਹੋ ਰਿਹਾ ਆ। ਆ ਵੀ ਇੱਕ ਤਾਂ ਇੱਕ ਦਿਨ ਪੱਕ ਕੇ ਵੀ ਡਿੱਗ ਗਿਆ ਸੀਗਾ ਤੇ ਮੈਂ ਖਾਦਾ, ਉਹ ਮਿੱਠਾ ਸੀ ਪਰ ਉਹ ਸਾਈਜ਼ 'ਚ ਛੋਟਾ ਹੀ ਸੀਗਾ। ਤੇ ਆ ਵੀ ਯਾਦ ਹੈ ਨਾ, ਕਿੰਨਾ ਸੋਹਣਾ ਆ, ਪੱਕ ਰਿਹਾ ਹੌਲੀ ਹੌਲੀ ਤੇ ਬੜੇ ਵਧੀਆ ਲੱਗਦੇ ਆ ਵੀ। ਆ ਸੋਹਣੇ ਲੱਗੇ ਆ ਇਸ ਵਾਰ ਅਮਰੂਦ ਕਾਫੀ ਲੱਗ ਗਏ ਆ। ਤੇ ਜੋ ਸਾਰੇ ਪੱਕੂਗੇ, ਜਦੋਂ ਇਹਨਾਂ ਦੀ ਹਾਰਵੈਸਟਿੰਗ ਕਰੂੰਗੇ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੇ। ਤੇ ਇੱਧਰ ਸਾਡੇ ਸੰਤਰੇ ਵੀ ਲੱਗੇ ਆ। ਆਹ ਦੇ ਇਹ ਪਹਿਲਾ ਫਲ ਆ ਜਿਹੜਾ ਸਾਡੇ ਇਸ ਟਰੀ ਨੇ ਦੇਣਾ ਆ। ਇੱਕ ਆਹ ਆ, ਦੋ ਆਹ ਆ ਤੇ ਇੱਧਰ ਹੋਰ ਵੀ ਆ, ਉਹ ਪਰਾਂ ਆ ਲੱਗੇ। ਤੇ ਇਹਨਾਂ ਨੂੰ ਸੰਤਰੇ ਲੱਗੇ ਆ। ਤੇ ਇਹ ਤੋਂ ਇਲਾਵਾ ਸਾਡੇ ਦੇ ਟਮਾਟਰਸ ਤੇ ਜਿਹੜੇ ਟਰੀ ਆ, ਪਲਾਂਟ ਆ, ਕਾਫੀ ਵੱਡੇ ਹੋ ਗਏ ਆ, ਪਰ ਇਸ ਵਾਰ ਇੰਨਾ ਇਹਨੇ ਫਲ ਨਹੀਂ ਦਿੱਤਾ। ਹਾਂਜੀ, ਤੂੰ ਸਬਜ਼ੀਆਂ ਤੋੜਨ ਆਇਆ ਕਿ ਟਰੈਵਲ ਤੇ ਚੱਲਾਂ ਦੇਖੋ?
I am. I get, I get my water and my glasses.
ਅੱਛਾ, ਥੱਕ ਜਾਣਾ ਸੀ ਸਬਜ਼ੀਆਂ ਤੋੜ ਕੇ ਤੁਸੀਂ?
No, in the wrong.
ਹਾਂ, ਅੱਛਾ। ਜਿਹੜੇ ਕੱਪ ਤੇ ਦਿਖਾਓ, ਕੱਪ ਕੌਣ ਲੈ ਕੇ ਆਇਆ ਤੁਹਾਡੇ ਲਈ? ਓ, ਤੇ ਇੱਧਰ ਦਿਖਾਓ।
Uh,
ਜੋਰਡਨ ਦੀ ਭੂਈ ਤੇ ਫੁੱਫੂ ਗਏ ਸੀਗੇ ਵੇਗਸ ਤੇ ਉਹ ਜੋਰਡਨ ਦੇ ਲਈ ਗਿਫਟ ਲੈ ਕੇ ਆਏ ਆ। ਤੇ ਜੋਰਡਨ ਨੂੰ ਇੰਨਾ ਪਸੰਦ ਆਇਆ ਨਾ, ਕੱਲ ਦੇ ਕੇ ਗਏ ਸੀਗੇ ਕੱਪ ਤੇ ਛੱਡਦਾ ਹੀ ਨਹੀਂ, ਲਈ ਫਿਰਦਾ ਹੈ। ਸਵੇਰੇ ਸੁੱਤਾ ਉੱਠਦਾ, ਪਾਣੀ ਇਹਨੇ ਪੀਤਾ ਨਹੀਂ, ਤਾਂ ਮੈਨੂੰ ਕਹਿੰਦੀ ਰਹਿੰਦੀ ਪਾਣੀ ਪੀ ਲਾ, ਪਾਣੀ ਪੀ ਲਾ, ਪੀਂਦਾ ਨਹੀਂ, ਤਾਂ ਅੱਜ ਸਵੇਰ ਦਾ ਚੱਕ ਕੇ ਤੁਰਿਆ ਫਿਰਦਾ ਹੈ। ਤੇ ਜੋਰਡਨ ਆਪਾਂ ਤੋੜੂੰਗੇ ਬੈਂਗਣ, ਓਕੇ? ਤੇ ਆ ਆਪਣੀ ਕਰੇਲਿਆਂ ਦੀ ਵੇਲ, ਇੱਥੋਂ ਕਾਫੀ ਕਰੇਲੇ ਤੋੜ ਲਏ ਆ ਤੇ ਹਲੇ ਲੱਗੇ ਆ। ਆ ਤੇ ਤੇ ਇਹਨੂੰ ਲੱਗੀ ਜਾਂਦੇ ਹੌਲੀ ਹੌਲੀ। ਇੱਧਰ ਵੀ ਆ।
Mom, Mom, over there, over there.
ਹਾਂ, ਕਿੱਥੇ ਕਰੇਲੇ?
ਓਹੋ, ਕਰੇਲੇ।
I so crying.
ਹਾਈਡ ਹਾਈਡ ਆਫ ਕਰੇਲੇ।
ਕੀ ਕਹਿੰਦਾ?
ਹਾਈਡ ਆਫ ਕਰੇਲੇ।
I don't know ਕਰੇਲੇ।
Hide hide hide.
I.
ਓ ਹਾਈ, ਓ ਅੱਛਾ, ਹਾਂ, ਹਾਈਡ।
ਹਾਈਡ ਕਹਿੰਦਾ ਹੋਏ ਆ ਉਹਦੇ ਕਰੇਲੇ। ਇਹਨਾਂ ਨੂੰ ਫੇਰ ਆਹ ਫੁੱਲ ਲੱਗੀ ਜਾਂਦੇ ਕਿੰਨੇ।
ਹਾਂ, ਇੱਧਰ ਸਾਡੀਆਂ ਮਿਰਚਾਂ ਵੀ ਆ, ਇਹਨਾਂ ਨੂੰ ਕਾਫੀ ਫੁੱਲ ਲੱਗੀ ਜਾਂਦੇ ਆ। ਇਹ ਸ਼ਿਮਲਾ ਮਿਰਚ ਵਾਂਗੂ ਹੀ ਬਣਦੀ ਆ।
ਤੋੜ ਲਾ ਇਹਨਾਂ ਨੂੰ ਵੀ, ਮੈਂ ਕਹਿੰਦੀ ਆ ਪੱਕਦੀਆਂ ਪੱਕ ਗਈਆਂ, ਤੋੜ ਲਾ ਇਹਨਾਂ ਨੂੰ।
ਹੂੰ, ਆਪਾਂ ਇਹ ਤੋੜਦੇ ਹਾਂ। ਹਾਂ ਹਾਂ, ਇੱਧਰ ਮਿਰਚਾਂ ਦੇਖੋ, ਆ ਮਿਰਚਾਂ ਇਹ ਤੋਂ ਅੱਗੇ ਤਾਂ ਵੱਧਦੀਆਂ ਹੀ ਨਹੀਂ, ਲਾਲ ਹੋ ਜਾਂਦੀ।
ਇਹ ਇਹ ਇੰਨੀਆਂ ਹੀ ਆ ਪਰ ਇੰਨੀਆਂ ਹੀ ਲੈਂਦੀਆਂ ਇਹ ਥਾਈ ਮਿਰਚਾਂ ਤੋੜਨੀਆਂ ਆ।
ਹਾਂ,
Mom!
ਆਪਾਂ ਤੋੜ ਲੈਂਦੇ ਆ ਹੁਣ।
Mom! Mom, they're so spicy.
ਹੂੰ
ਸਪਾਈਸੀ ਤੂੰ ਖਾਧੀਆਂ ਸੀਗੀਆਂ?
Right?
ਤੂੰ ਇੱਕ ਦਿਨ ਕਹਿੰਦੇ ਬੈਂਗਣ ਵੀ ਤੋੜੇ ਤੇ ਮਿਰਚਾਂ ਵੀ ਤੋੜੀਆਂ।
ਹੂੰ
ਲਿਆਓ, ਆਪਾਂ ਤੋੜ ਲੈਂਦੇ।
ਹੂੰ
ਤੇ ਆਪਾਂ ਥੋੜਾ ਪੁਦੀਨਾ ਵੀ ਤੋੜ ਲਿਆ ਆ।
This is so big.
ਹਾਂ, ਤੂੰ ਛੋਟੇ ਛੋਟੇ ਨਹੀਂ ਤੋੜਨੇ ਪਿੱਛੇ। ਹਾਂ, ਵੱਡਾ ਤੋੜ ਲਿਓ। ਓਕੇ, ਆ ਆ ਵੀ ਆਪਣਾ ਬੈਂਗਣ, ਏਡੇ ਏਡੇ ਬੈਂਗਣ ਲੱਗੇ ਆਪਣੇ।
Look.
ਇਹ ਭੜਥੇ ਵਾਲਾ ਬੈਂਗਣ ਪਰ ਛੋਟਾ। ਉਹ ਇਹ ਤਾਂ ਬਹੁਤ ਵੱਡਾ ਬਈ, ਇਹ ਤਾਂ ਜੋਰਡਨ ਤੋਂ ਵੱਡਾ। ਵਾਓ,
Oh my.
ਅੱਛਾ ਤੇਰਾ ਹੈ, ਓਕੇ। ਤੇ ਤੇਰਾ ਐਨਕਾਂ ਲਾਉਣ ਦਾ ਕੀ ਫਾਇਦਾ ਫੇਰ ਜੇ ਤੂੰ ਲਾਈ?
Uh,
ਓਏ ਚੱਕੋ ਨੂੰ ਥੱਲੇ। ਹੁਣ ਆਪਾਂ ਲੱਗੇ ਮਿਰਚਾਂ ਤੋੜਨ ਵੀ ਤੁਹਾਨੂੰ ਅਸੀਂ ਮੈਂ ਯੂਬਾ ਸਿਟੀ।
Mom, I, I am cutting.
ਅੱਛਾ, ਹਲੇ ਨਹੀਂ, ਵੇਟ ਕਰੋ ਬੱਚੇ। ਤੇ ਦੇਖ ਲਓ ਵੀ ਯੂਬਾ ਸਿਟੀ ਜਿਹੜੀ ਬੇਲ ਹੋਈ ਆ, ਉਹ ਕਿੱਡੀ ਆ, ਉਹਨੂੰ ਕਿੰਨੇ ਕੀ ਇਹ ਲੱਗ ਰਹੇ ਆ, ਤੇ ਸਾਡੀ ਇੱਥੇ ਕਿਹੜੀ ਆ, ਇਹ ਵਧ ਹੀ ਨਹੀਂ ਰਹੀ, ਪਤਾ ਨਹੀਂ ਕਿਉਂ।
Look, cross, over there, and like little cut.
ਮਿੱਟੀ ਮਿੱਟੀ ਤਾਂ ਬਹੁਤ ਫਰਕ ਆ ਵੀ, ਯੂਬਾ ਸਿਟੀ ਦੀ ਮਿੱਟੀ ਬਹੁਤ ਵਧੀਆ ਆ। ਤੇ ਜਿਹੜੇ ਕਰੇਲੇ ਕਿੱਥੇ? ਤੇ ਜੋੜਨ ਬਹੁਤ ਸੋਹਣਾ ਕਹਿੰਦਾ ਕਰੇਲੇ।
Really
ਇਹ ਕਰੇਲੇ ਥੋੜੀ ਆ, ਤਾਂ ਬੈਂਗਣ ਆ।
finger.
ਹੂੰ, ਇਹ ਬੈਂਗਣ ਆ, ਉਹ ਕਰੇਲੇ ਆ। ਤੇ ਮੈਂ ਇੱਥੇ ਨਾ ਮਟਰਾਂ ਮਟਰ ਦੇ ਦਾਣੇ ਲਾਏ ਸੀਗੇ, ਉਹ ਵੀ ਆਪਣੇ ਹੋ ਗਏ ਥੋੜੇ ਥੋੜੇ, ਕਿਉਂਕਿ ਪਿਛਲੇ ਸਾਲ ਮਟਰ ਬਹੁਤ ਸੋਹਣੇ ਲੱਗੇ ਸੀ। ਆ ਇਹ ਆ ਦੇਖ, ਆ ਦੇਖ, ਇੱਥੇ ਕਾਫੀ ਮਟਰ ਲਾਏ ਆ ਮੈਂ। ਤੇ ਹਾਂ,
Look at this. It's so cute. Oops.
ਊਪਸ,
Oops.
ਆ ਆ ਵੀ ਚੱਕੋ, ਆ ਦੇਖ ਮੋਟੂ ਜਿਹੀ ਆ ਲੈ।
ਆ ਪੱਕੀਆਂ ਹੀ ਆ ਤੋੜ ਆਹ ਜਿਹੜੀਆਂ ਆ।
ਹਾਂ, ਯਾ ਬੂਟਾ ਦੇਈ ਜਾਂਦਾ ਮਿਰਚਾਂ। ਆ ਇਹ ਲੱਭਣੀਆਂ ਪੈਂਦੀਆਂ।
ਹਾਂ, ਪੱਤੇ ਦੇ ਵਿੱਚ ਵਿੱਚ
ਹਾਂ, ਪੱਤਿਆਂ ਵਰਗੀਆਂ ਹੀ ਹੁੰਦੀਆਂ। ਆ ਲੈ, ਆ ਲੈ।
ਆ ਛੱਲੀਆਂ ਲਿਆਂਦੀਆਂ ਸੀ ਜੁੱਬਾ ਸਿਟੀ ਤੋਂ ਤੇ ਉਹਦੇ ਮੈਂ ਆਹ ਇੱਦਾਂ ਹੀ ਸੱਟ ਦਿੱਤੇ। ਮੈਂ ਕਿਹਾ ਚੁੱਲ੍ਹੇ ਵਿੱਚ ਬਾਲਣ ਲਈ ਰੱਖ ਲੂੰਗੇ। ਤੇ ਆਹ ਛੱਲੀ ਸੀ, ਇਹ ਖਰਾਬ ਹੋ ਗਈ ਸੀਗੀ, ਇੱਦਾਂ ਹੀ ਸੱਟ ਦਿੱਤੀ। ਤੇ ਇੱਧਰ ਆਪਣੀਆਂ ਸਰਾਨਾ ਪੈਪਰ ਵੀ ਹੋ ਰਹੀਆਂ ਆ। ਇਹ ਜ਼ਿਆਦਾ ਸਪਾਈਸੀ ਮਿਰਚ ਆ।
ਅੱਜ ਦੇ ਦਿੱਤੀ ਅੱਜ ਸ਼ਾਮ ਨੂੰ ਉਹਨਾਂ ਨੂੰ ਬਣਾਉਂਦੀ ਆ।
ਆਪਣੀ ਇੱਧਰ ਵੀ ਇੱਕ ਬੇਲ ਲੱਗੀ ਆ ਕਰੇਲਿਆਂ ਦੀ, ਫੈਲੀ ਤਾਂ ਕਾਫੀ ਜਾਂਦੀ ਆ ਪਰ ਫੁੱਲ ਫੁੱਲ ਵੀ ਲੱਗੇ ਆ। ਹਲੇ ਕਰੇਲਾ ਤਾਂ ਕੋਈ ਦੀਦਾ ਨਹੀਂ ਹੈਗਾ। ਜਿਹੜਾ ਇੱਧਰ ਹੋਇਆ ਬੱਚੇ, ਚੈੱਕ ਤਾਂ ਕਰੀਏ ਵਿੱਚ, ਕੀ ਪਤਾ ਕਿਵੇਂ ਹੈ ਨਾ ਇੱਦਾਂ ਵਿੱਚ ਹੁੰਦੇ ਆ। ਆਹਦੇ ਫੁੱਲ ਤਾਂ ਕਰੇਲਿਆਂ ਦੇ ਲੱਗੇ ਆ। ਤੇ ਕਰੇਲਾ ਲੱਭੋ, ਉਹ ਆਹ ਤੇ ਲੱਭ ਗਿਆ, ਇੱਕ ਕਰੇਲਾ ਲੱਗਾ ਹੈ ਇਹਦੇ। ਆਹ ਦੇ ਜਿਹੜਾ ਨਿੱਕੋ ਜਿਹਾ ਕਰੇਲਾ ਲੱਗਾ ਓਏ ਇੱਥੇ। ਹਾਂ ਹਾਂ, ਇੱਧਰ ਜੇ ਇਹਨੂੰ ਹੋਰ ਬੇਲ ਤਾਂ ਬਹੁਤ ਸੋਹਣੀ ਸੰਘਣੀ ਆ ਇਹ। ਜਿਹੜੀ ਉੱਪਰ ਦੂਜੇ ਪਾਸੇ ਲੱਗੀ ਉਹਦੇ ਨਾਲ ਤਾਂ ਕਾਫੀ ਬੈਟਰ ਆ, ਜ਼ਿਆਦਾ ਹਰੀ ਭਰੀ ਆ। ਤੇ ਦੇਖਦੇ ਆ, ਹੂੰ ਹੌਲੀ ਹੌਲੀ ਜਦੋਂ ਜ਼ਿਆਦਾ ਲੱਗੂਗਾ ਨਾ ਫੇਰ ਆ। ਹਾਂਜੀ। ਲਓ ਵੀ ਆਪਾਂ ਅੱਜ ਹਾਰਵੈਸਟਿੰਗ ਕਰ ਲਈ ਆ, ਆਪਣੇ ਬੈਂਗਣ ਵੀ ਤੋੜ ਲਏ ਤੇ ਮਿਰਚਾਂ ਵੀ ਤੋੜ ਲਈਆਂ। ਦੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਆ। ਤੇ ਵਿੱਚ ਆਪਾਂ ਜਿਹੜੀ ਆਹ ਥਾਈ ਚਿੱਲੀ ਆ ਇਹ ਵੀ ਤੋੜ ਲਈ ਆ। ਇਹ ਛੋਟੀ ਛੋਟੀ ਆ, ਬਹੁਤ ਛੋਟੀ ਆ ਪਰ ਸਪਾਈਸੀ ਆ। ਤੇ ਇਹ ਆਪਣੇ ਅੱਜ ਦਾ ਗਾਰਡਨ ਦੀਆਂ ਸਬਜ਼ੀਆਂ। ਹਾਂਜੀ, ਆਹ ਦੇ ਮੈਂ ਜਿਹੜੇ ਬੈਂਗਣਾਂ ਦੀ ਗੱਲ ਕਰਦੀ ਸੀਗੀ ਤੇ ਆਪਾਂ ਇੱਦਾਂ ਰੱਖ ਲਏ ਸੀ ਤੇ ਜੋੜਨ ਨੇ ਆਹ ਬੈਂਗਣ ਤੋੜੇ ਸੀਗੇ। ਦੇਖੋ ਵਿਚਾਰੇ ਨਿੱਕੇ ਨਿੱਕੇ ਸੀ, ਇਹਨਾਂ ਨੂੰ ਤੋੜ ਕੇ ਇੱਦਾਂ ਹੀ ਹਨਾ ਥੱਲੇ ਸੁੱਟੀ ਗਿਆ। ਤੇ ਇਹਦਾ ਭਰ ਕੇ ਵੀ ਨਹੀਂ ਬਣ ਸਕਦੇ, ਇਹਨੂੰ ਉੱਤੇ ਕੱਟ ਲਾ ਕੇ ਆਪਾਂ ਸਬਜ਼ੀ ਬਣਾਉਂਦੇ ਆ ਅੱਜ। ਦੇਖੋ ਤੇ ਆਹ ਤਾਂ ਚਲੋ ਠੀਕ ਸੀਗੇ ਹਨਾ, ਆਹ ਦੋ ਤਿੰਨ ਠੀਕ ਆ, ਵੱਡੇ ਆ, ਤੇ ਬਾਕੀ ਸਾਰੇ ਛੋਟੇ ਛੋਟੇ ਤੋੜੇ।